ਸ੍ਰੀ ਗੁਰੂ ਰਵਿਦਾਸ ਚੌਂਕ ਤੋਂ ਨਕੋਦਰ ਚੌਂਕ ਵੱਲ ਜਾਂਦੇ ਰਸਤੇ ਦਰਦਨਾਕ ਸੜਕ ਹਾਦਸੇ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਉਕਤ ਵਿਅਕਤੀ ਨੂੰ ਨਗਰ ਨਿਗਮ ਨੇ ਗੱਡੀ ਨੇ ਟੱਕਰ ਮਾਰ ਦਿੱਤੀ। ਹਾਦਸਾ ਇੰਨਾ ਭਿਆਨਕ ਸੀ ਕਿ ਹਾਦਸੇ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਮ੍ਰਿਤਕ ਦੀ ਪਛਾਣ ਰਾਹੁਲ ਵਾਸੀ ਲਾਂਬੜਾ ਵਜੋਂ ਹੋਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਉਕਤ ਵਿਅਕਤੀ ਬਾਈਕ ਤੇ ਸਵਾਰ ਹੋ ਕੇ ਕੰਮ ਤੇ ਜਾ ਰਿਹਾ ਸੀ, ਪਰ ਰਸਤੇ 'ਚ ਹਾਦਸਾ ਵਾਪਰ ਜਾਂਦਾ ਹੈ। ਸਥਾਨਕ ਲੋਕਾਂ ਨੇ ਘਟਨਾ ਦੀ ਸੂਚਨਾ ਥਾਣਾ ਭਾਰਗਵ ਕੈਂਪ ਦੀ ਪੁਲਿਸ ਨੂੰ ਦਿੱਤੀ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਦੋਵੇਂ ਵਾਹਨਾਂ ਨੂੰ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੈਂ ਨਾ ਉਹਦੇ ਨਾਲ ਕੰਮ ਕਰਦਾ ਭਾਈ ਨਾ ਇੱਧਰ 8 ਵਜੇ ਕੰਮ ਤੇ ਜਾਣ ਡੇ ਸੀ, 8 8:30, ਤੇ ਇਹਨੇ ਨਾ ਸਾਨੂੰ ਟਰੱਕ ਵਾਲੇ, ਅਸੀਂ ਵਾਈਟ ਲਾਈਨ ਕੋਲ ਸੀਗੇ।
ਅੱਛਾ।
ਇਹਨੇ ਨਾ ਸਾਨੂੰ ਉੱਥੋਂ ਹੀ ਮਾਰਿਆ ਦੂਜਾ ਉਹ।
ਅੱਛਾ।
ਕੱਟ ਮਾਰਿਆ ਇਹਨੇ ਸਾਨੂੰ ਉੱਥੋਂ ਹੀ ਤੇ ਅਸੀਂ ਉੱਥੇ ਹੀ ਉੱਧਰ ਨੂੰ ਡਿੱਗ ਗਏ ਇਹਨੇ।
ਕਿਹੜੀ ਜਗ੍ਹਾ ਜਾ ਰਹੇ ਸੀ ਤੁਸੀਂ?
ਅਸੀਂ ਕੰਮ ਤੇ ਜਾ ਰਹੇ ਸੀ।
ਕਿਹੜੀ ਜਗ੍ਹਾ ਤੇ?
ਇੰਨਾ ਨਹੀਂ ਪਤਾ, ਉੱਧਰ ਲੁਧਿਆਣੇ ਵੱਲ ਜਾਣ ਡੇ ਸੀ ਅਸੀਂ ਕੰਮ ਤੇ, ਭਾਈ ਮੇਰੇ ਮਿਲਣਾ ਸੀਗਾ ਨਵੇਂ।
ਬਾਈਕ ਕੌਣ ਚਲਾ ਰਿਹਾ ਸੀ?
ਬਾਈਕ ਰਾਹੁਲ ਹੀ ਚਲਾਉਂਦੇ ਸੀ।
ਤੇ ਟਰੱਕ ਵਾਲਿਆਂ ਨੇ ਸਾਈਡ ਮਾਰੀ ਕਿ ਤੁਹਾਡੇ ਵੱਲੋਂ ਸਾਈਡ ਵੱਜੀ ਹੈ?
ਇਹਨੇ ਕੱਟ ਮਾਰਿਆ ਸਾਨੂੰ ਟਰੱਕ ਵਾਲੇ ਨੇ, ਅਸੀਂ ਗਿਰ ਗਏ ਉੱਧਰ ਨੂੰ ਜਦੋਂ ਬ੍ਰੇਕ ਮਾਰੀ ਅਸੀਂ।
ਤੇ ਫਿਰ ਉਹ ਟਰੱਕ ਦੇ ਨੀਚੇ ਆਇਆ?
ਹਾਂਜੀ।
ਅਗਲੇ ਟਾਇਰ ਤੇ ਪਿਛਲੇ ਟਾਇਰ 'ਚ ਆਇਆ?
ਪਿਛਲੇ ਟਾਇਰ ਤੇ।
ਤੇ ਮੌਕੇ ਤੋਂ ਟਰੱਕ ਵਾਲਾ ਫੜਿਆ ਪੁਲਿਸ ਪ੍ਰਸ਼ਾਸਨ ਨੇ ਕੋਈ?
ਕਿਸੇ ਦਾ ਉਹ ਭੱਜ ਗਿਆ ਕਹਿੰਦੇ। ਕੁਛ ਨਹੀਂ ਮੈਨੂੰ
ਇਹਨਾਂ ਨੇ ਅੱਗੇ ਪਿੱਛੇ ਕਰ ਲਿਆ।
ਕਿਸੇ ਨੇ ਕੀ ਕੀਤਾ, ਮੈਂ ਬਸ ਉਹਨੂੰ ਬਚਾਉਣ ਦੀ ਸੀ, ਫਿਰ ਮੈਂ ਹਸਪੀਟਲ ਲੈ ਗਿਆ, ਵੱਡੇ ਭਾਈ ਨਾਲ ਮੇਰੇ ਨਾਲ ਉਹਨੂੰ ਹਸਪੀਟਲ ਲੈ ਗਏ।
ਕਿਹੜੇ ਹਸਪੀਟਲ ਲੈ ਗਏ?
ਪਹਿਲਾਂ ਕਈ ਲੈ ਗਏ, ਬਾਅਦ ਚ ਉਹਦੇ ਘਰ ਦੇ ਜਦੋਂ ਆਏ, ਬਾਅਦ ਚ ਫਿਰ ਸਿਵਲ ਲੈ ਗਏ ਉਹਨੂੰ।
ਪੁਲਿਸ ਪ੍ਰਸ਼ਾਸਨ ਮੌਕੇ ਤੇ ਆਈ ਉਦੋਂ?
ਇਹ ਕੁਛ ਨਹੀਂ ਪਤਾ ਮੈਨੂੰ ਪੁਲਿਸ ਪ੍ਰਸ਼ਾਸਨ ਦਾ, ਕੁਛ ਨਹੀਂ ਮੈਨੂੰ, ਬਸ ਉਹੀ ਬਾਕੀ ਭਾਈ ਨੂੰ ਪੁੱਛ ਲਓ ਜੀ, ਬਾਕੀ ਮੈਨੂੰ ਕਿਸੇ ਦਾ ਨਹੀਂ ਪਤਾ ਹੈਗਾ।
ਬਾਕੀ ਭਾਈ ਨੂੰ ਪੁੱਛ ਲਓ ਨਾਲ।
ਪੁਲਿਸ ਵੱਲੋਂ ਤੁਹਾਡੇ ਬਿਆਨ ਲੈ ਗਏ ਕੋਈ?
ਹਾਂ, ਨਹੀਂ, ਹਜੇ ਨਹੀਂ।
ਹਲੇ ਤੱਕ ਬਿਆਨ ਤਰਾੜਾ ਤੋਂ ਸਾਡਾ ਭਤੀਜਾ ਹੈ ਜੀ।
ਅੱਛਾ, ਕੀ ਹੋਇਆ ਕੀ ਹੈ?
ਗਰੀਬ ਬੰਦੇ ਆ, ਸਵੇਰ ਨੂੰ ਕੰਮ ਤੇ ਆਏ ਆ ਦੋ ਜਣੇ।
ਅੱਛਾ ਜੀ।
ਨਾਲ ਉਹਦੇ ਦੋਸਤ ਦਾ ਮੁੰਡਾ ਉਹਦਾ।
ਠੀਕ ਹੈ।
ਜਦੋਂ ਰਵਿਦਾਸ ਚੌਂਕ ਆਏ ਆ, ਉਹਨਾਂ ਨੇ ਕੀਤਾ ਟਰੱਕ ਵਾਲੇ ਨੇ ਸਾਈਡ ਮਾਰੀ।
ਹਾਂਜੀ। ਅੱਛਾ ਜੀ।
ਇੱਕ ਮੁੰਡਾ ਪਾਰਲੀ ਸਾਈਡ ਡਿੱਗ ਗਿਆ, ਜਿਹੜਾ ਚਲਾਉਂਦਾ ਸੀਗਾ ਉਹ ਟਾਇਰ ਦੇ ਥੱਲੇ ਆ ਗਿਆ।
ਅੱਛਾ ਜੀ।
ਮਹਾਰਾਜ ਜੀ, 7 ਵਜੇ ਤੋਂ ਪਹਿਲਾਂ ਇਹਦੀ ਬੰਦ ਨਹੀਂ ਹੈਗੀ ਸ਼ਹਿਰ ਵਿੱਚ।
8 ਵਜੇ ਤੱਕ ਨੋ ਐਂਟਰੀ ਹੈ।
ਐਂਟਰੀ ਹੈ, ਨੋ ਐਂਟਰੀ ਹੈ ਨਾ।
ਹਾਂਜੀ।
ਸਰ, ਇਹ ਟਰੱਕ ਵਾਲਾ ਇੱਥੇ ਕਿੱਦਾਂ ਆ ਗਿਆ? ਸਾਨੂੰ ਜੇ ਅਸੀਂ ਬਿਆਨ ਲਿਖਾਉਂਦੇ, ਸਾਨੂੰ ਧੱਕੇ ਮਾਰਦੇ ਆ ਪ੍ਰਸ਼ਾਸਨ।
ਠੀਕ ਹੈ।
ਆਪਣੇ ਬਲਵਿੰਦਰ ਕੁਮਾਰ ਜੀ।
8:45 ਦਾ ਟਾਈਮ।
ਠੀਕ ਹੈ ਜੀ, ਸਾਨੂੰ ਕੋਈ ਬਿਆਨ ਨਹੀਂ ਲੈਂਦੇ, ਸਾਡੀ ਕੋਈ ਗੱਲ ਨਹੀਂ।
ਠੀਕ
ਅਸੀਂ ਉਸ ਬੰਦੇ ਤੋਂ ਅਸੀਂ ਇਨਸਾਫ ਨਹੀਂ ਲੈਣਾ।
ਮੌਕੇ ਤੇ ਦੇਖਿਆ।
ਅਸੀਂ ਉਸ ਬੰਦੇ ਦੇ, ਇਹ ਬੰਦਾ ਚੁੱਕ ਕੇ ਲੈ ਗਿਆ ਥੱਲੇ 2 ਘੰਟੇ ਕੋਈ ਵਾਲਾ ਨਹੀਂ ਪਿਆ।
ਇੱਕ ਮਿੰਟ। ਠੀਕ। ਕਿੱਦਾਂ ਹੋਇਆ ਐਕਸੀਡੈਂਟ, ਕੁਝ ਪਤਾ ਲੱਗਾ?
ਮੈਂ ਮਾਡਲ ਹਾਊਸ ਤੋਂ ਆਉਣਾ ਪਿਆ ਸੀ ਕੰਮ ਤੋਂ, ਨਾਈਟ ਡਿਊਟੀ ਤੋਂ।
ਅੱਛਾ ਜੀ।
ਠੀਕ ਹੈ ਜੀ, ਤੇ ਇਹ ਭਾਈ ਨਾ ਇੱਥੇ ਉਹ ਜਿਹੜਾ ਮੁੰਡਾ ਸੀਗਾ, ਇਹ ਫੋਨ ਤੇ ਫੋਨ ਕਰੀ ਜਾਂਦਾ, ਪਤਾ ਨਹੀਂ ਕਿਹਨੂੰ ਕਰਦਾ ਸੀ, ਕਿਹਨੂੰ ਨਹੀਂ।
ਅੱਛਾ।
ਇਹ ਨਾ ਇੱਥੇ ਡਿੱਗੇ ਪਏ ਸੀਗੇ, ਮੈਂ ਪੁੱਛਿਆ ਜਾ ਕੇ, ਮੈਂ ਕਿਹਾ ਭਾਈ ਕੀ ਹੋਇਆ? ਕਹਿੰਦੇ ਟਰੱਕ ਵਾਲੇ ਮਾਰ ਗਿਆ। ਟਰੱਕ ਵਾਲਾ ਮੈਂ ਦੇਖਿਆ ਉੱਤੇ ਚੜ੍ਹ ਕੇ ਹੈ ਨਹੀਂ ਸੀਗਾ।
ਅੱਛਾ।
ਤੇ ਬਾਅਦ ਚ ਆਟੋ ਕਰਾ ਕੇ ਮੈਂ ਇਹਨਾਂ ਨੂੰ ਘਈ ਹਸਪੀਟਲ ਲੈ ਕੇ ਗਿਆ, ਉੱਥੇ ਉਹਨਾਂ ਨੇ ਕਹਿ ਦਿੱਤਾ ਸੀਗਾ ਵੀ ਮੁੰਡਾ ਡੈੱਡ ਹੋ ਗਿਆ ਤੇ ਫਿਰ ਬਾਅਦ ਚ ਸਿਵਲ ਹਸਪੀਟਲ ਲੈ ਕੇ ਗਏ।
ਜਦੋਂ ਤੁਸੀਂ ਇਹਨਾਂ ਨੂੰ ਦੇਖਿਆ, ਹੋਰ ਜਨਤਾ ਵੀ ਹੈਗੀ ਸੀ ਇੱਥੇ?
ਹੋਰ ਜਨਤਾ ਹੈਗੀ ਸੀ ਭਾਈ, ਕਿਸੇ ਨੇ ਹੱਥ ਨਹੀਂ ਪਾਇਆ।
ਠੀਕ, ਕਿੰਨੇ ਕੁ ਵਜੇ ਦਾ ਟਾਈਮ ਸੀ, ਪਤਾ ਕੁਝ?
ਇਹ 8:45, 8:30 ਵਜੇ ਦਾ ਟਾਈਮ ਸੀਗਾ ਜੀ।
ਅੱਛਾ, ਤੇ ਤੁਸੀਂ ਕਿਹੜੇ ਹਸਪੀਟਲ ਲੈ ਗਏ ਇਹਨੂੰ?
ਇਹਨਾਂ ਨੂੰ ਘਈ ਹਸਪੀਟਲ ਲੈ ਕੇ ਗਏ ਸੀਗੇ ਪਹਿਲਾਂ।
ਉੱਥੇ ਡਾਕਟਰ ਸਾਹਿਬ ਮਿਲੇ?
ਉੱਥੇ ਡਾਕਟਰ ਸਾਹਿਬ ਮਿਲੇ ਸੀਗੇ, ਐਮਓ ਡਾਕਟਰ ਮਿਲੇ ਸੀਗੇ।
ਕੀ ਕਹਿ ਰਹੇ ਹੋ?
ਤੇ ਉਹ ਕਹਿੰਦੇ ਨਹੀਂ ਵੀ ਮੁੰਡਾ ਡੈੱਡ ਹੋ ਗਿਆ ਆ।
ਅੱਛਾ।
ਠੀਕ ਆ, ਤੇ ਬਾਅਦ ਵਿੱਚ ਆਪਾਂ ਸਿਵਲ ਹਸਪੀਟਲ ਲੈ ਕੇ ਗਏ ਸੀਗੇ।
ਠੀਕ ਹੈ।
ਤੇ ਉੱਥੇ ਵੀ ਉਹਨਾਂ ਨੇ ਕਹਿ ਦਿੱਤਾ ਵੀ ਮੁੰਡਾ ਡੈੱਡ ਆ।
ਇਸ ਟਾਈਮ ਡੈੱਡ ਬੋਡੀ ਕਿੱਥੇ ਹੈ?
ਸਿਵਲ ਹਸਪੀਟਲ ਹੀ ਆ।
ਠੀਕ ਹੈ, ਤੇ ਪੁਲਿਸ ਪ੍ਰਸ਼ਾਸਨ ਆਈ ਮੌਕੇ ਤੇ?
ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਸੀਗਾ ਜੀ, ਹੁਣ ਇਹ ਤਾਂ ਦੇਖਿਆ ਨਹੀਂ ਆਪਾਂ ਮੌਕੇ ਤੇ ਕਿ ਅਸੀਂ ਆਪਾਂ ਨੂੰ ਨੱਠ ਭੱਜ ਪੈ ਗਈ ਸੀਗੀ ਵੀ ਮੁੰਡਾ ਬਚ ਜਾਵੇ, ਬਚ ਜਾਵੇ। ਕੋਸ਼ਿਸ਼ ਪੂਰੀ ਕੀਤੀ।
ਠੀਕ ਹੈ।
ਕੋਸ਼ਿਸ਼ ਪੂਰੀ ਕੀਤੀ ਪਰ ਮੁੰਡਾ ਨਹੀਂ ਬਚਿਆ।
ਕੀ ਨਾਮ ਕੀ ਤੁਹਾਡਾ?
ਪਿਊਸ਼।
ਉਹ ਤੁਸੀਂ ਕਿੱਥੇ ਰਹਿੰਦੇ?
ਮੈਂ ਇੱਧਰ ਹੀ ਰਹਿੰਦਾ ਜੀ, ਆਪਣੇ ਭਾਰਗੋ ਕੈਂਪ ਦੇ ਕੋਲ ਹੀ ਰਹਿੰਦਾ।
ਓਕੇ। ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਮਾਰਕੀਟ ਰਾੜਾ
ਤੇ ਹੋਇਆ ਕੀ, ਇਹ ਪਤਾ ਲੱਗਾ ਕੁਛ?
ਨਹੀਂ ਭਾਜੀ, ਅਸੀਂ ਤਾਂ ਘਰੇ ਸੀ, ਉਦਾਂ ਕਹਿੰਦੇ ਵੀ ਐਕਸੀਡੈਂਟ ਹੋ ਗਿਆ ਇੱਥੇ ਚੌਂਕ 'ਚ।
ਤੇ ਮੁੰਡੇ ਦਾ ਨਾਮ ਕੀ ਸੀ?
ਰੋਹਿਤ ਜਾਂ ਰਾਹੁਲ।
ਕਿੰਨੇ ਸਾਲ ਦਾ ਸੀ, ਪਤਾ ਕੁਛ?
ਕਿੰਨੇ ਸਾਲ ਹੈ? 30 ਸਾਲ।
ਤੇ ਕਿੱਥੇ ਕੰਮ ਕਰਦਾ ਸੀ, ਕਿਹੜੀ ਜਗ੍ਹਾ ਤੋਂ?
ਕੰਮ ਭਾਜੀ ਉਹ ਫਿਰ ਲੁਧਿਆਣੇ ਚੱਲੇ ਸੀ ਕੰਮ।
ਲੁਧਿਆਣੇ?
ਹਾਂਜੀ।
ਅੱਛਾ, ਕੀ ਕੰਮ ਕੀ ਕਰਦਾ ਸੀ?
ਕੰਮ ਬਿਜਲੀ ਦਾ ਕਰਦਾ।
ਠੀਕ ਹੈ। ਤੇ ਕਿੰਨੇ ਭੈਣ ਭਰਾ, ਕੁਛ ਪਤਾ?
ਦੋ ਹੀ ਭਰਾ ਆ।
ਦੋ ਭਰਾ ਵਾ ਤੇ ਮੰਮੀ ਪਾਪਾ ਹੈਗੇ ਆ? ਕਿੰਨੇ ਕੁ ਚਿਰ ਤੋਂ ਕੰਮ ਕਰਦਾ ਸੀ, ਪਤਾ ਕੁਛ?
ਇਹ ਹੋ ਹੀ ਗਿਆ 2-3 ਸਾਲ ਹੋ ਗਏ।
ਠੀਕ।
3 ਸਾਲ।
ਕਿੰਨੇ ਵਜੇ ਦਾ ਟਾਈਮ ਸੀ, ਪਤਾ ਕੁਛ?
8:30 ਦਾ ਕਹਿੰਦੇ ਪਏ।
ਓਕੇ, ਤੇ ਤੁਹਾਨੂੰ ਕਿੰਨੇ ਕਿਸੇ ਦਾ ਫੋਨ ਪੁਲਿਸ ਦਾ ਆਇਆ ਕਿ?
ਭਾਜੀ, ਮੇਰਾ ਘਰ ਪਰਲੇ ਪਾਸੇ ਆ ਨਾ।
ਠੀਕ ਹੈ।
ਇਹ ਉਰਲੇ ਪਾਸੇ ਆ।
ਠੀਕ।
ਸਾਨੂੰ ਤਾਂ ਬਾਅਦ ਚ ਪਤਾ ਲੱਗਾ ਵੀ ਐਕਸੀਡੈਂਟ।
ਤੁਹਾਡਾ ਕੀ ਲੱਗਦਾ ਹੈ?
ਮੇਰੇ ਭਤੀਜਾ ਹੀ ਲੱਗਦਾ ਸਾਡਾ।
ਠੀਕ।
ਚਾਚੀ ਲੱਗਦੀ ਮੈਂ।
ਇੱਕ ਛੋਟੀ ਟਿੱਪਰ ਆ ਭਾਰ ਵਾਲੀ, ਤੇ ਨਾ ਐਕਸੀਡੈਂਟ ਹੋ ਗਿਆ ਹੈਗਾ।
ਅੱਛਾ ਜੀ।
ਹਾਂਜੀ, ਤੇ ਲੜਕੇ ਨੂੰ ਲੈ ਕੇ ਹਸਪਤਾਲ ਗਏ ਆ।
ਅੱਛਾ।
ਤੇ ਡਰਾਈਵਰ ਮੌਕੇ ਤੇ ਅਰੈਸਟ ਕਰ ਲਿਆ।
ਅਰੈਸਟ ਕਰ ਲਿਆ ਭਾਜੀ?
ਅਰੈਸਟ ਕਰ ਲਿਆ।
ਇਹ ਕਿੱਥੇ ਦਾ ਰਹਿਣ ਵਾਲਾ ਭਾਜੀ? ਕੋਈ ਐਡਰੈਸ, ਨਾਮ ਪਤਾ ਕੁਛ ਇਹਦਾ, ਡਰਾਈਵਰ ਦਾ ਨਾਮ ਵਗੈਰਾ ਕੁਛ?
ਗੱਡੀ ਨੰਬਰ HR 72 ਹੈ ਜੀ।
ਹਾਂਜੀ।
5840। ਡਰਾਈਵਰ ਦਾ ਨਾਮ ਹੈਗਾ ਸੰਜੇ ਸਿੰਘ, ਯੂਪੀ ਦਾ ਰਹਿਣ ਵਾਲਾ ਜੀ।
ਅੱਛਾ ਸਰ, ਇੱਕ ਕੇਸੀ ਦਾ ਟਿੱਪਰ ਸੀਗਾ?
ਇਹ ਆਪਣੇ ਆ ਜਿਹੜੇ ਰੋਡ ਬਣਾਉਂਦੇ ਆ ਬਜਰੀ ਰੇਤੇ ਵਾਲੇ।
ਰੇਤਾ ਰੂਤਾ ਦਾ। ਤੇ ਸਰ, ਕੀ ਕਾਰਵਾਈ ਕੀ ਕੀਤੀ ਜਾਊਗੀ?
ਇਹ ਜੋ ਵੀ ਯਾਨੀ ਕਿ ਮੌਕੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ, ਜਿਹੜੀ ਵੀ ਧਾਰਾ ਲੱਗੇਗੀ, ਜੋ ਬੱਚੇ ਨਾਲ ਹੋਇਆ ਉਸ ਹਿਸਾਬ ਨਾਲ ਦੇਖਿਆ ਜਾਏਗਾ।
ਮਤਲਬ ਡਰਾਈਵਰ ਅਰੈਸਟ ਕਰ ਲਿੱਤਾ ਗਿਆ?
ਡਰਾਈਵਰ ਅਰੈਸਟ ਕਰ ਲਿਆ।
ਠੀਕ ਹੈ। ਸੋ ਲਗਾਤਾਰ ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੇ ਕੀਤੇ ਜਾ ਰਹੇ ਆ।
ਐਸਏ ਬਲਵਿੰਦਰ ਸਿੰਘ।
ਸਰ, ਥਾਣਾ ਕਿਹੜਾ ਪੈਂਦਾ ਜੀ?
ਥਾਣਾ ਭਾਰਗੋ ਕੈਂਪ ਤੋਂ।
ਸਰ, ਕੀ ਮੈਟਰ ਕੀ ਹੋਇਆ? ਤੁਹਾਨੂੰ ਇਨਫੋਰਮੇਸ਼ਨ ਕੀ ਆਈ ਸੀਗੀ ਸਰ?
ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਟੱਪਰ ਟਰਾਲੇ ਨਾਲ ਕੋਈ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ। ਅਸੀਂ ਤੇ ਮੌਕੇ ਤੇ ਪਹੁੰਚੇ ਹਾਂ ਤੇ ਉਹ ਜਿਹਨਾਂ ਦਾ ਮੁੰਡੇ ਦੀ ਡੈਥ ਹੋਈ ਆ, ਉਹਦਾ ਫਾਦਰ ਤੇ ਹੁਣ ਆਇਆ ਵਾ। ਅਸੀਂ ਬਿਆਨ ਲਿਖਣ ਲਈ ਕਹਿ ਰਹੇ ਹਾਂ, ਬਿਆਨ ਨਹੀਂ ਲਿਖਾ ਰਹੇ। ਇਹ ਪਤਾ ਨਹੀਂ ਕਿਉਂ ਇਹਨਾਂ ਨੇ ਇੱਥੇ ਜਾਣ ਜਾ ਲਾਤਾ।
ਉਹ ਕਹਿੰਦੇ ਸਾਡੀ ਸੁਣਵਾਈ ਨਹੀਂ ਕਰਦੀ ਪੁਲਿਸ, ਆਉਂਦੀ ਨਹੀਂ ਪਈ ਸਾਡੀ ਗੱਲ।
ਮੈਂ ਸੁਣਵਾ ਤਾਂ ਮੈਂ ਤਾਂ ਪਹਿਲੇ ਆ ਚੁੱਕਾ, ਮੈਂ ਤਾਂ
ਸਰ, ਉਹਨਾਂ ਦਾ ਕਹਿਣਾ ਹੈ ਕਿ ਮਤਲਬ ਸਵੇਰ ਦਾ 8-9 ਵਜੇ ਦਾ ਐਕਸੀਡੈਂਟ ਹੋਇਆ, 2 ਤੋਂ 3 ਘੰਟੇ ਹੋ ਚੁੱਕੇ ਆ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪਈ ਜੀ।
ਪਤਾ ਨਹੀਂ ਕਿਉਂ ਪੁਲਿਸ ਪਹਿਲਾਂ ਹੀ ਪਹੁੰਚੀ ਹੋਈ ਆ।
ਹਾਂਜੀ।
ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਆ, ਅਸੀਂ ਉਸ ਵੇਲੇ ਆ ਗਏ ਆ। ਉਹਦਾ ਫਾਦਰ ਆਇਆ ਵਾ, ਉਹਦੇ ਘਰ ਦੇ ਆ ਗਏ ਆ ਤੇ ਕੁਝ ਸ਼ਰਾਰਤੀ ਬੰਦੇ ਆ, ਹੁਣ ਬਿਆਨ ਨਹੀਂ ਲਿਖਾਉਣ ਦੇ ਰਹੇ।
ਸਰ, ਉਹਨਾਂ ਦਾ
ਤੇ ਬਲਵਿੰਦਰ ਭਾਜੀ,
ਪੁੱਛੋ ਬੰਦਾ ਵਾਲਿਆ ਡਰਾਈਵਰ।
ਸਰ, ਕੀ ਉਹਨਾਂ ਦਾ ਕਹਿਣਾ ਕਿ ਕੋਈ ਵਿਅਕਤੀ ਸਾਨੂੰ
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਦਬਕਾ ਮਾਰਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ, ਕੋਈ ਇਦਾਂ ਦੀ ਵੀ ਗੱਲ?
ਕਿਹਨੂੰ ਮਾਰਿਆ ਦਬਕਾ?
ਉਹਨਾਂ ਨੂੰ ਆ ਉਹ ਕਹਿ ਰਹੇ ਨੇ।
ਉਹਨਾਂ ਦੇ ਪਰਿਵਾਰਕ
ਕਿਹੜਾ ਬੰਦਾ, ਉਹਨੂੰ ਦੱਸੋ ਕਿਹਨੂੰ ਦਬਕਾ ਮਾਰਿਆ?
ਸਾਰੇ ਕਹਿ ਰਹੇ ਆ ਸਰ।
ਨਹੀਂ,
ਬਲਵਿੰਦਰ ਭਾਈ, ਡਰਾਈਵਰ ਮੌਕੇ ਤੇ ਫੜਿਆ ਗਿਆ ਜੀ? ਡਰਾਈਵਰ ਫੜ ਲਿੱਤਾ ਗਿਆ ਵਾ?
ਡਰਾਈਵਰ ਇੱਥੇ
ਟਿੱਪਰ ਦਾ ਡਰਾਈਵਰ ਜਿਹੜਾ ਫੜ ਲਿੱਤਾ ਗਿਆ?
ਹਾਂ, ਡਰਾਈਵਰ
ਉਹ ਕਹਿੰਦੇ ਸਾਨੂੰ ਕਿਹੜਾ ਜਾਂ ਕਿ ਦਿਖਾਇਆ ਨਹੀਂ ਗਿਆ ਥਾਣੇ, ਕਹਿੰਦੇ ਸੀ ਪਹਿਲਾਂ ਥਾਣੇ ਆ ਜਾਓ ਕਿ ਡਰਾਈਵਰ ਥਾਣੇ ਅਸੀਂ ਫੜ ਕੇ ਰੱਖਿਆ।
ਕਿੱਥੇ ਆ ਸਰ ਡਰਾਈਵਰ, ਕਿੱਥੇ ਆ ਜੀ?
ਨਹੀਂ, ਮੈਂ ਕਿਸੇ ਨੂੰ ਨਹੀਂ ਕਿਹਾ, ਮੈਂ ਤਾਂ ਮੌਕੇ ਤੇ ਖੜਾ, ਮੈਂ ਤਾਂ ਬਿਆਨ ਮੁੰਡੇ ਪੁੱਛੀ ਜਾਂਦਾ ਕਿਹਨੇ ਲਿਖਾਉਣੇ ਬਿਆਨ।
ਤੇ ਹੁਣ ਇਹ ਧਰਨਾ ਕਿਉਂ ਲਗਾਇਆ ਜਾ ਰਿਹਾ, ਰੋਡ ਕਿਉਂ?
ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਂ ਬਿਆਨ ਨਹੀਂ ਲਿਖਾ ਰਹੇ।
ਸਰ, ਡਰਾਈਵਰ ਫੜਿਆ ਗਿਆ?
ਡਰਾਈਵਰ ਫੜਿਆ ਗਿਆ।
ਥਾਣੇ ਹੈ?
ਸਾਡੇ ਕੋਲ ਡਰਾਈਵਰ ਕਾਬੂ ਜੀ ਹੈ।
ਕਿੱਥੇ ਦਾ ਪਤਾ ਕੁਛ?
ਹਾਂ, ਸਾਡੇ ਕੋਲ ਥਾਣੇ।
ਕਿਹੜੀ ਜਗ੍ਹਾ ਦਾ?
ਬੰਦਾ ਹੈਗਾ ਆਪਣੇ ਇੱਥੇ ਸੰਤੋਖਪੁਰੇ ਸਾਈਡ ਦਾ, ਉਪਕਾਰ ਨਗਰ ਦਾ ਹੈ।
ਓਕੇ, ਠੀਕ।
ਤੇ ਬਿਆਨ ਨਹੀਂ ਲਿਖਾ ਰਹੇ।
ਸਰ, ਟਰੱਕ ਕਿਸ ਕੰਪਨੀ ਦਾ?
ਅਸੀਂ ਤਾਂ ਤੁਹਾਨੂੰ ਪੁੱਛ ਰਹੇ ਹਾਂ ਬਾਈ ਸਾਹਿਬ, ਤੁਹਾਨੂੰ ਪੁੱਛਿਆ ਤੁਸੀਂ ਉਹ ਮੁੰਡੇ ਦੇ ਕਹਿੰਦੇ ਜਿਹੜਾ ਨਾਲ ਮੁੰਡਾ ਸੀ ਉਹਦੇ ਬਿਆਨ ਲਿਖਾਉਣੇ, ਉਹ ਮੁੰਡਾ ਖੜਾ ਤੁਸੀਂ ਉਹਦੇ ਲਿਖਾਉਣੇ, ਉਹਦੇ ਮਾਂ ਲਿਖਾਉਣੇ, ਫਿਰ ਧਰਨਾ ਕਿਉਂ ਲਗਾ ਰਹੇ ਤੁਸੀਂ?
ਧਰਨਾ ਵੇਚਦਾ ਵੀ ਹੁਣ ਤਾਂ 2 ਘੰਟੇ ਹੋ ਗਏ ਤੁਹਾਨੂੰ।
ਤੇ ਭਾਈ ਬਸ ਉਹਦੀ ਮਾਂ ਲਿਆਓ, ਫਿਰ ਬਿਆਨ ਤਾਂ ਲਿਖੀਏ।
ਮਹੀਨਾ ਜਿਹੜਾ ਆ ਮੈਂ ਇਹਨਾਂ ਟਿੱਪਰ ਟਰਾਲੀਆਂ ਦੀ ਜਿਹੜੀ ਆ ਓਵਰਲੋਡਡ ਦੀ ਔਰ ਨੋ ਐਂਟਰੀ ਦੇ ਵਿੱਚ ਐਂਟਰੀ ਕਰਦੀ ਹੁੰਦੀ ਆ, ਉਹਦੀ ਮੈਂ ਵੀਡੀਓ ਜਿਹੜੀ ਆ ਉਹ ਪਾਉਂਦਾ ਰਿਹਾ। ਸੋ ਇਹ ਜਿਹੜੀ ਆ ਇਹ ਮੌਤ ਬਣ ਕੇ ਘੁੰਮ ਰਹੇ ਆ ਸ਼ਹਿਰ ਦੇ ਵਿੱਚ।
ਵਰੁਣ ਭਾਈ, ਇੱਦਾਂ ਖੜਾ ਕਰ ਸਕਦੇ ਨੇ ਸੜਕ ਤੇ?
ਪਿਛਲੇ ਦਿਨਾਂ ਵਿੱਚ ਵੀ ਜਿਹੜਾ ਆ ਇੱਕ ਪਿਓ ਪੁੱਤ ਦੀ ਜਿਹੜੀ ਮੌਤ ਹੋਈ ਆ, ਉਹਨਾਂ ਦੇ ਘਰ ਮੈਰਿਜ ਸੀਗੀ, ਉਹ ਸਬਜ਼ੀ ਲੈਣ ਆਏ ਸੀਗੇ। ਮੇਰੀ ਗੱਲ ਸੁਣੋ, ਜਦੋਂ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀਗੇ ਜਿਹੜੇ ਲੋਕ ਜ਼ੁਲਮ ਦੇ ਖਿਲਾਫ ਆਵਾਜ਼ ਨਹੀਂ ਚੱਕਦੇ ਨਾ, ਫਿਰ ਉਹ ਲਾਸ਼ਾਂ ਹੀ ਚੱਕਦੇ ਹੁੰਦੇ ਆ। ਸੋ ਅਸੀਂ ਜਿਹੜੀਆਂ ਆ ਉਹ ਲਾਸ਼ਾਂ ਤਾਂ ਚੱਕਦੇ ਆ, ਪਰ ਇਹਨਾਂ ਲਾਸ਼ਾਂ ਨੂੰ ਮਰਨ ਤੋਂ ਰੋਕਣ ਦੇ ਲਈ ਕੋਈ ਉਪਰਾਲਾ ਨਹੀਂ ਕਰਦੇ ਹੈਗੇ। ਪ੍ਰਸ਼ਾਸਨ ਜਿਹੜਾ ਆ, ਪ੍ਰਸ਼ਾਸਨ ਜੇ ਕਿਸੇ ਦੀ ਗੱਡੀ ਜਿਹੜੀ ਆ ਉਹ ਨਜਾਇਜ਼ ਪਾਰਕਿੰਗ ਦੇ ਵਿੱਚ ਰੋਡ ਦੇ ਉੱਤੇ ਖੜੀ ਹੋਵੇ ਤਾਂ ਉਹਨੂੰ ਉਸੇ ਟਾਈਮ ਚੱਕ ਕੇ ਲੈ ਜਾਂਦਾ, ਪਰ ਇਹ ਜਿਹੜੇ ਟਿੱਪਰ ਆ, ਟਰਾਲੀਆਂ ਆ ਰੋਡ ਦੇ ਉੱਤੇ ਸ਼ਹਿਰ ਦੇ ਵਿੱਚ, ਔਰ ਖਾਸ ਕਰਕੇ ਜਿਹੜੀਆਂ ਇੱਟਾਂ ਦੇ ਨਾਲ ਭਰੀਆਂ ਟਰਾਲੀਆਂ ਜਿਹੜੀਆਂ ਆ, ਉਹ ਇੱਕ ਟਰਾਲੀ ਦੇ ਉੱਤੇ 7-7 ਹਜ਼ਾਰ ਇੱਟ ਲੱਦੀ ਹੋਈ ਆ ਔਰ ਉਹ ਓਵਰ ਕੰਟਰੋਲ ਆ। ਔਰ ਆਪਣੇ ਸਤਿਗੁਰੂ ਕਬੀਰ ਚੌਂਕ ਤੋਂ ਅੱਗੇ ਆ ਕੇ ਜਿਹੜਾ ਮਾਡਲ ਹਾਊਸ ਨੂੰ ਰੋਡ ਜਾਂਦਾ ਸਿਧਾਰਥ ਨਗਰ ਵਾਲਾ, ਉਸ ਰੋਡ ਦੇ ਉੱਤੇ ਤਾਂ ਮੈਂ ਕਹਿੰਦਾ ਬੇਖੌਫ ਸਾਰਾ ਦਿਨ ਜਿਹੜਾ ਆ।
ਅੱਜ ਤੁਹਾਨੂੰ ਜਿਸ ਤਰ੍ਹਾਂ ਪਤਾ ਇੱਥੇ ਟਿੱਪਰ ਖੜੇ ਹੋ, ਤਿੰਨ ਚਾਰ ਟਿੱਪਰ ਡੇਲੀ ਖੜੇ ਹੁੰਦੇ ਆ, ਕਈ ਵਾਰ ਇਹਨਾਂ ਨਾਲ ਹਾਦਸਾ ਵੀ ਇੱਥੇ ਹੋ ਚੁੱਕਿਆ ਆ। ਨਾਲ ਹੀ ਜਿਹੜਾ ਨਾਕਾ ਲੱਗਦਾ ਆ, ਪੁਲਿਸ ਪ੍ਰਸ਼ਾਸਨ ਕੋਈ ਵੀ ਇੱਥੇ ਮੋਟਰਸਾਈਕਲ ਤੇ ਬਿਨਾਂ ਹੈਲਮਟ ਤੋਂ ਲੰਘਦਾ ਜਾਂ ਕੁਛ ਪੇਪਰ ਨਹੀਂ, ਉਹਨਾਂ ਨੂੰ ਰੋਕ ਕੇ ਚਲਾਨ ਕਰਦੀ ਆ। ਕਿਉਂ ਪੁਲਿਸ ਪ੍ਰਸ਼ਾਸਨ ਇਹ ਨਹੀਂ ਦੀਦਾ ਜਿਹੜੇ ਇੱਥੇ ਨੋ ਪਾਰਕਿੰਗ 'ਚ ਟਿੱਪਰ ਖੜੇ, ਇਹਨਾਂ ਦਾ ਚਲਾਨ ਕੱਟਣਾ ਜਾਂ ਇਹਨਾਂ ਦਾ ਕਾਰਵਾਈ ਬਣਦੀ ਜ਼ਰੂਰੀ ਨਹੀਂ ਆ?
ਪ੍ਰਸ਼ਾਸਨ ਸਿਰਫ ਜਿਹੜਾ ਆ ਉਹ ਆਪਣੀ ਡਿਊਟੀ ਚਲਾਨ ਕੱਟਣ ਤੱਕ ਸਮਝਦਾ ਆ। ਅੱਜ ਤੁਸੀਂ ਦੇਖੋ ਜਿਹੜਾ ਇਹਨਾਂ ਨੇ ਇੱਕ ਨਵਾਂ ਕਾਨੂੰਨ ਆ ਗਿਆ ਕਿ 18 ਸਾਲ ਤੋਂ ਘੱਟ ਜਿਹੜਾ ਆ ਉਹ ਬੱਚਾ ਫੜਿਆ ਜਾਊਗਾ ਤਾਂ ਉਹਦੇ ਜਿਹੜਾ 25 ਤੋਂ 30 ਹਜ਼ਾਰ ਜੁਰਮਾਨਾ ਹੋਊਗਾ ਔਰ ਉਹਦੇ ਮਾਪੇ ਨੂੰ ਜਿਹੜੀ 3 ਸਾਲ ਦੀ ਸਜ਼ਾ ਹੋਊਗੀ, ਜਾਂ ਉਹ ਜੇ ਕਿਸੇ ਦਾ ਵਾਹਨ ਮੰਗ ਕੇ ਲਿਆਇਆ ਹੋਊਗਾ ਤੇ ਉਹਨੂੰ ਸਜ਼ਾ ਹੋਊਗੀ। ਪ੍ਰਸ਼ਾਸਨ ਸਿਰਫ ਆਪਣੀ ਜ਼ਿੰਮੇਵਾਰੀ ਇੰਨੀ ਕੁ ਸਮਝਦਾ ਆ। ਬਾਕੀ ਪ੍ਰਸ਼ਾਸਨ ਨੂੰ ਜਿਹੜਾ ਆ ਇਹ ਟਿੱਪਰ ਟਰਾਲੀਆਂ ਜਾਂ ਤਾਂ ਉੱਪਰੋਂ ਕਿਸੇ ਮੰਤਰੀ ਦਾ ਆਰਡਰ ਆ ਵੀ ਇਹਨਾਂ ਨੂੰ ਰੋਕਣਾ ਨਹੀਂ ਹੈਗਾ, ਜਾਂ ਕਿਸੇ ਵੱਡੇ ਟਰਾਂਸਪੋਰਟਰ ਦਾ ਆਰਡਰ ਆ, ਕਿਉਂਕਿ ਵੱਡੇ ਵੱਡੇ ਜਿਹੜੇ ਟਰਾਂਸਪੋਰਟਰ ਆ ਉਹ ਭਗਵੰਤ ਮਾਨ ਜੀ ਦੇ ਨਾਲ, ਉਹਨਾਂ ਦੀ ਵਾਈਫ ਦੇ ਨਾਲ ਔਰ ਇਹਨਾਂ ਦੇ ਮਿਨਿਸਟਰਾਂ ਦੇ ਨਾਲ ਇੱਥੇ ਜਿਹੜਾ ਆ ਉਹ ਸਟੇਜਾਂ ਸ਼ੇਅਰ ਕਰਦੇ ਰਹੇ ਆ।